ਜਿੰਨਾ ਕੁ ਸਮਾਂ ਗੁਰਮੁਖਾਂ ਵੱਲੋਂ ਹੁਕਮ ਹੋਇਆ ਹੈ, ਮਹਾਂਪੁਰਖਾਂ ਵੱਲੋਂ ਇਸ਼ਾਰਾ ਹੋਇਆ ਹੈ, ਸਤਿਗੁਰੂ ਜੀ ਉਸ ਸਮੇਂ ਵਿੱਚ ਰਹਿ ਕੇ ਹੀ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਅਦਬ ਸਤਿਕਾਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਥਾਹ ਪਿਆਰ ਹੈ ਬਾਬਾ ਕੁੰਦਨ ਸਿੰਘ ਜੀ ਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ। ਸਤਸੰਗੀਓ, ਇੱਕ ਵਾਰ ਮਹਾਂਪੁਰਖ ਬਾਬਾ ਕੁੰਦਨ ਸਿੰਘ ਜੀ ਗੱਡੀ ਵਿੱਚ ਜਾ ਰਹੇ ਨੇ ਤੇ ਹਰੀ ਕੇ ਪੱਤਨ ਨਾ ਇੱਥੇ ਗੱਡੀ ਖਿਲਾਰਤੀ ਮਹਾਂਪੁਰਖਾਂ ਨੇ, ਤੇ ਸੇਵਾਦਾਰ ਨੂੰ ਆਖਿਆ, ਕਹਿੰਦੇ ਉਹ ਵੇਖ ਸਾਹਮਣੇ ਅੰਬ ਦਾ ਬੂਟਾ ਹੈ, ਕਿੱਡੀਆਂ ਸੋਹਣੀਆਂ ਸੋਹਣੀਆਂ ਅੰਬੀਆਂ ਲੱਗੀਆਂ ਹੋਈਆਂ ਉਹਦੇ ਉੱਪਰ, ਜਾਂ ਦੋ ਚਾਰ ਅੰਬੀਆਂ ਤੋੜ ਕੇ ਲਿਆ। ਤਾਂ ਅੱਗੋਂ ਸੇਵਾਦਾਰ ਆਖਣ ਲੱਗਾ, ਕਹਿੰਦਾ ਮਹਾਂਪੁਰਖੋ ਅੰਬੀਆਂ ਤੋੜ ਕੇ ਲਿਆਵਾਂ, ਇਹ ਤਾਂ ਕੱਚੀਆਂ ਨੇ, ਇਹ ਅੰਬੀਆਂ ਦਾ ਕੀ ਕਰਨਾ, ਕੱਚੀਆਂ ਨੇ। ਮਹਾਂਪੁਰਖ ਆਖਣ ਲੱਗੇ, ਇਹ ਅੰਬੀਆਂ ਵੱਲ ਵੇਖ ਕੇ ਨਾ ਸਾਡੇ ਅੰਦਰ ਇੱਕ ਪਿਆਰ ਜਾਗਿਆ ਹੈ। ਮਹਾਂਪੁਰਖੋ ਕੀ ਪਿਆਰ ਜਾਗਿਆ ਹੈ? ਕਹਿੰਦੇ ਅੱਜ ਸ਼ਾਮ ਨੂੰ ਜਦੋਂ ਜਦੋਂ ਸਤਿਗੁਰੂ ਵਾਸਤੇ ਪ੍ਰਸ਼ਾਦੇ ਦਾ ਥਾਲ ਲੈ ਕੇ ਜਾਵਾਂਗੇ, ਪ੍ਰਸ਼ਾਦੇ ਦਾ ਭੋਗ ਲਗਾਵਾਂਗੇ ਨਾ, ਇਹ ਨਾਲ ਅੰਬੀਆਂ ਦੀ ਚਟਨੀ ਬਣਾ ਕੇ ਵੀ ਸਤਿਗੁਰੂ ਨੂੰ ਛਕਾਵਾਂਗੇ। ਵੇਖੋ ਇਹ ਪਿਆਰ ਹੁੰਦਾ ਹੈ। ਜੇ ਅੰਬੀਆਂ ਵੱਲ ਵੇਖਿਆ ਤਾਂ ਵੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਪਿਆਰ। ਅੱਜ ਸਤਿਗੁਰੂ ਜੀ ਨੂੰ ਇਹ ਅੰਬੀਆਂ ਦੀ ਚਟਨੀ ਬਣਾ ਕੇ ਭੋਗ ਲਗਾਵਾਂਗੇ। ਇਹ ਸਨ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ। ਭਾਗਾਂ ਵਾਲਿਓ, ਇੱਕ ਵਾਰ ਨਾ ਵੀਰ ਬਾਬਾ ਬੁੱਢਾ ਸਾਹਿਬ ਜੀ ਇੱਥੇ ਸੰਤ ਬਾਬਾ ਖੜਕ ਸਿੰਘ ਜੀ, ਉਹ ਵੀ ਪੂਰੇ ਸਾਧੂ ਬੇਪਰਵਾਹ ਸਨ। ਅਖੰਡ ਪਾਠਾਂ ਸਾਹਿਬ ਦੇ ਭੋਗ ਪੈਣੇ ਸਨ। ਬਾਬਾ ਜੀ ਨੇ ਉੱਥੋਂ ਸੇਵਾਦਾਰ ਭੇਜੇ, ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਰਮਾਲਾ ਸਾਹਿਬ ਭੇਜਿਆ, ਗੁਰੂ ਗ੍ਰੰਥ ਸਾਹਿਬ ਵਾਸਤੇ ਕੰਬਲ ਭੇਜਿਆ ਤੇ ਨਾਲ ਬਾਬਾ ਖੜਕ ਸਿੰਘ ਵਾਸਤੇ ਨਾ ਬਸਤਰ ਭੇਜੇ। ਉਹ ਸੇਵਾਦਾਰ ਇੱਥੇ ਪਹੁੰਚੇ, ਬਾਬਾ ਖੜਕ ਸਿੰਘ ਜੀ ਨੂੰ ਆ ਕੇ ਨਮਸਕਾਰ ਕੀਤੀ, ਫਤਿਹ ਬੁਲਾਈ ਤੇ ਗੁਰੂ ਗ੍ਰੰਥ ਸਾਹਿਬ ਦਾ ਰਮਾਲਾ ਅੱਗੇ ਰੱਖਿਆ। ਮਹਾਂਪੁਰਖੋ ਬਾਬਾ ਕੁੰਦਨ ਸਿੰਘ ਜੀ ਨੇ ਇਹ ਗੁਰੂ ਗ੍ਰੰਥ ਸਾਹਿਬ ਵਾਸਤੇ ਰਮਾਲਾ ਸਾਹਿਬ ਭੇਜਿਆ ਹੈ। ਅੱਛਾ, ਫਿਰ ਕੰਬਲ ਕੱਢਿਆ, ਕੰਬਲ ਦਿੱਤਾ। ਮਹਾਂਪੁਰਖੋ ਇਹ ਬਾਬਾ ਕੁੰਦਨ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਵਾਸਤੇ ਕੰਬਲ ਭੇਜਿਆ ਹੈ।
ਫਿਰ ਕੱਪੜੇ ਕੱਢੇ। ਬਾਬਾ ਖੜਕ ਸਿੰਘ ਜੀ ਕਹਿੰਦੇ, ਇਹ ਕੱਪੜੇ ਇਹ ਕੀ ਹੈ? ਮਹਾਂਪੁਰਖੋ, ਇਹ ਬਾਬਾ ਕੁੰਦਨ ਸਿੰਘ ਜੀ ਨੇ ਤੁਹਾਡੇ ਵਾਸਤੇ ਵਸਤਰ ਭੇਜੇ ਨੇ। ਤੇ ਉਸ ਵੇਲੇ ਬਾਬਾ ਖੜਕ ਸਿੰਘ ਪਤਾ ਕੀ ਕਹਿੰਦੇ? ਕਹਿੰਦੇ, ਉਹ ਭਲਿਓ, ਮੈਂ ਗੁਰੂ ਰਾਮਦਾਸ ਜੀ ਕੋਲੋਂ ਤਿੰਨ ਚੀਜ਼ਾਂ ਮੰਗੀਆਂ ਨੇ, ਕੁੜਤੀ, ਕਛਹਿਰਾ ਤੇ ਦਸਤਾਰ। ਇਹ ਗੁਰੂ ਰਾਮਦਾਸ ਨੇ ਮੈਨੂੰ ਦਿੱਤੀਆਂ ਹੋਈਆਂ ਨੇ। ਨਹੀਂ ਮਹਾਂਪੁਰਖੋ, ਬਾਬਾ ਜੀ ਨੇ ਬੜੇ ਪਿਆਰ ਤੇ ਭੇਜੀਆਂ ਨੇ। ਤੇ ਉਸ ਵੇਲੇ ਬਾਬਾ ਖੜਕ ਸਿੰਘ ਥੋੜੇ ਬੇਪਰਵਾਹ ਸਨ। ਕਹਿੰਦੇ, ਤੁਸੀਂ ਜੇ ਗੁਰੂ ਰਾਮਦਾਸ ਨਾਲ ਵੱਡੇ ਹੋ ਤਾਂ ਇਹ ਮੈਨੂੰ ਦੇ ਦਿਓ, ਮੈਂ ਤੇ ਇਹ ਤਿੰਨ ਚੀਜ਼ਾਂ ਮੰਗੀਆਂ, ਗੁਰੂ ਰਾਮਦਾਸ ਨੇ ਮੈਨੂੰ ਦਿੱਤੀਆਂ ਹੋਈਆਂ ਨੇ। ਜੇ ਤੁਸੀਂ ਗੁਰੂ ਰਾਮਦਾਸ ਜੀ ਨਾਲ ਵੱਡੇ ਹੋ ਤੇ ਮੈਨੂੰ ਵਸਤਰ ਦੇ ਦਿਓ। ਸਤਸੰਗੀਓ, ਨਾਲ ਹੀ ਬਾਬਾ ਖੜਕ ਸਿੰਘ ਜੀ ਆਖਣ ਲੱਗੇ, ਉਹ ਭੋਲਿਓ, ਉਹ ਭੋਲਿਓ, ਬਾਬਾ ਕੁੰਦਨ ਸਿੰਘ ਜੀ ਦੀ ਬੜੀ ਕਮਾਈ ਹੈ। ਬਾਬਾ ਕੁੰਦਨ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਸੇਵਾ ਕਰਦੇ ਨੇ, ਉਹਨਾਂ ਦੀ ਬੜੀ ਵੱਡੀ ਸੇਵਾ ਹੈ। ਜੇ ਉੱਥੋਂ ਲੈ ਕੇ ਕੁਝ ਆਉਣਾ ਸੀ ਨਾ, ਬਾਬਾ ਜੀ ਦਾ ਜੋੜਾ ਮੇਰੇ ਵਾਸਤੇ ਲੈ ਕੇ ਆਉਣਾ ਸੀ। ਆਹਾ, ਵੇਖੋ ਬਾਬਾ ਖੜਕ ਸਿੰਘ ਜੀ ਦੀ ਕਿੱਡੀ ਬੰਦਗੀ, ਕਿੰਨੀ ਕਮਾਈ ਹੈ, ਪਰ ਬਾਬਾ ਕੁੰਦਨ ਸਿੰਘ ਦੀ ਪ੍ਰਤੀ ਕਿੰਨਾ ਸਤਿਕਾਰ ਹੈ। ਵੇਖੋ ਗੁਰਮੁਖੋ, ਕੱਪੜੇ ਵੀ ਪ੍ਰਵਾਨ ਕਰ ਲਏ ਬਾਬਾ ਖੜਕ ਸਿੰਘ ਜੀ ਨੇ, ਜੋ ਬਾਬਾ ਕੁੰਦਨ ਸਿੰਘ ਨੇ ਭੇਜੇ ਸਨ, ਵਸਤਰ ਵੀ ਪ੍ਰਵਾਨ ਕਰ ਲਏ। ਤੇ ਨਾਲ ਨਿਮਰਤਾ ਇਹ ਵਿਖਾਈ ਕਿ ਬਾਬਾ ਕੁੰਦਨ ਸਿੰਘ ਜੀ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦੇ ਨੇ, ਪ੍ਰਤੱਖ ਜਾਣ ਕੇ ਸੇਵਾ ਕਰਦੇ ਨੇ, ਉਹਨਾਂ ਦਾ ਜੋੜਾ ਮੇਰੇ ਵਾਸਤੇ ਲੈ ਕੇ ਆਉਣਾ ਸੀ। ਨਾਲ ਇਹ ਸੁਨੇਹਾ ਦਿੱਤਾ, ਆਖਿਆ ਬਾਬਾ ਕੁੰਦਨ ਸਿੰਘ ਜੀ ਨੂੰ ਕਹਿਣਾ ਕਿ ਮੈਂ ਤੁਹਾਡੇ ਦਰਸ਼ਨਾਂ ਵਾਸਤੇ ਨਾਨਕਸਰ ਆਵਾਂਗਾ। ਭਾਗਾਂ ਵਾਲੇ, ਕੁਝ ਸਮੇਂ ਬਾਅਦ ਸਮਾਂ ਬਣਿਆ, ਬਾਬਾ ਖੜਕ ਸਿੰਘ ਨੇ ਉੱਧਰ ਜਾਣਾ ਸੀ। ਅੱਜ ਉਚੇਚੇ ਤੌਰ ਤੇ ਬਾਬਾ ਖੜਕ ਸਿੰਘ ਜੀ ਨਾਨਕਸਰ ਗਏ। ਬਾਬਾ ਕੁੰਦਨ ਸਿੰਘ ਜੀ ਨੇ ਬੜਾ ਸਤਿਕਾਰ ਕੀਤਾ, ਅਦਬ ਸਤਿਕਾਰ ਨਾਲ ਬਿਠਾਇਆ, ਮਹਾਂਪੁਰਖਾਂ ਦੀਆਂ ਵਿਚਾਰਾਂ ਹੋਈਆਂ। ਅੱਜ ਦੋ ਸਾਧੂ ਬੈਠੇ ਨੇ, ਬੰਦਗੀ ਵਾਲੇ, ਕਮਾਈ ਵਾਲੇ। ਵੇਖੋ ਕਿੱਡਾ ਪਿਆਰ ਹੈ ਦੋ ਸਾਧੂਆਂ ਦਾ, ਦੋ ਮਹਾਂਪੁਰਖਾਂ ਦਾ। ਚਾਹੀਦਾ ਵੀ ਇਹੋ ਹੀ ਹੈ ਗੁਰਮੁਖੋ, ਕਿਤੇ ਏਦਾਂ ਦੋ ਸਾਧੂਆਂ ਦਾ ਆਪਸੀ ਪਿਆਰ ਹੋ ਜਾਵੇ, ਕਿਤੇ ਅੱਜ ਵੀ ਸਾਧੂਆਂ ਸਾਧੂਆਂ ਦਾ ਪਿਆਰ ਹੋ ਜਾਵੇ, ਸਿੱਖੀ ਦਾ ਨਕਸ਼ਾ ਹੀ ਹੋਰ ਹੋਵੇ ਗੁਰਮੁਖੋ। ਵੇਖੋ ਬਾਬਾ ਕੁੰਦਨ ਸਿੰਘ ਜੀ ਬਾਬਾ ਖੜਕ ਸਿੰਘ ਜੀ ਨੂੰ ਵਡਿਆਈ ਦੇ ਰਹੇ ਨੇ, ਬਾਬਾ ਖੜਕ ਸਿੰਘ ਜੀ ਬਾਬਾ ਕੁੰਦਨ ਸਿੰਘ ਜੀ ਨੂੰ ਵਡਿਆਈ ਦੇ ਰਹੇ ਨੇ, ਦੋਵੇਂ ਮਹਾਂਪੁਰਖ। ਹੁਣ ਕੁਝ ਸਮੇਂ ਬਾਅਦ ਜਦੋਂ ਵਿਚਾਰਾਂ ਹੋ ਗਈਆਂ, ਜਲ ਪਾਣੀ ਛਕਾਇਆ ਬਾਬਾ ਕੁੰਦਨ ਸਿੰਘ ਜੀ ਨੇ ਬਾਬਾ ਖੜਕ ਸਿੰਘ ਜੀ ਨੂੰ। ਜਦੋਂ ਬਾਬਾ ਖੜਕ ਸਿੰਘ ਚੱਲੇ ਨਾ, ਤੇ ਬਾਬਾ ਕੁੰਦਨ ਸਿੰਘ ਜੀ ਆਪ ਗੱਡੀ 'ਚ ਬਿਠਾਉਣ ਵਾਸਤੇ ਚੱਲੇ। ਜਦੋਂ ਗੱਡੀ 'ਚ ਬਹਿਣ ਲੱਗੇ ਨਾ, ਦੋਵੇਂ ਮਹਾਂਪੁਰਖਾਂ ਨੇ ਇੱਕ ਦੂਜੇ ਦਾ ਹੱਥ ਫੜਿਆ ਹੋਇਆ ਹੈ। ਬਾਬਾ ਖੜਕ ਸਿੰਘ ਜੀ ਆਖਣ ਲੱਗੇ, ਬਾਬਾ ਕੁੰਦਨ ਸਿੰਘ ਜੀ, ਮਹਾਂਪੁਰਖੋ, ਦਰਗਾਹ 'ਚ ਵੀ ਇਸੇ ਤਰ੍ਹਾਂ ਮੇਰੀ ਬਾਂਹ ਫੜ ਕੇ ਰੱਖਣੀ, ਦਰਗਾਹ ਵਿੱਚ ਵੀ ਇਸੇ ਤਰ੍ਹਾਂ ਬਾਂਹ ਫੜ ਕੇ ਰੱਖਣੀ। ਤੇ ਅੱਗੋਂ ਬਾਬਾ ਕੁੰਦਨ ਸਿੰਘ ਜੀ ਆਖਣ ਲੱਗੇ, ਮਹਾਂਪੁਰਖੋ, ਤੁਸੀਂ ਵੀ ਇਸੇ ਤਰ੍ਹਾਂ ਮੇਰੀ ਬਾਂਹ ਫੜ ਕੇ ਮੈਨੂੰ ਪਾਰ ਲੰਘਾ ਦੇਣਾ। ਆਹਾ, ਵੇਖੋ ਦੋ ਮਹਾਂਪੁਰਖਾਂ ਦਾ ਆਪਸੀ ਕਿੰਨਾ ਪਿਆਰ ਹੈ। ਬਾਬਾ ਕੁੰਦਨ ਸਿੰਘ ਜੀ ਦੀ ਕਿੱਡੀ ਨਿਮਰਤਾ ਹੈ, ਸਾਰੀ ਜ਼ਿੰਦਗੀ ਹਾਜ਼ਰ ਨਾਜ਼ਰ ਸਮਝ ਕੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕੀਤੀ, ਇੱਕ ਵੀ ਨਾਗਾ ਨਹੀਂ ਪਾਇਆ। ਅੱਤ ਦੀ ਨਿਮਰਤਾ, ਅੱਤ ਦੀ ਨਿਰਵੈਰਤਾ। ਕੋਈ ਅਭਾਗਾ ਬੰਦਾ ਵੀ ਗੁਰਮੁਖੋ ਮਹਾਂਪੁਰਖਾਂ ਦੇ ਦਰਸ਼ਨ ਕਰ ਲੈਂਦਾ ਸੀ ਨਾ, ਕੋਈ ਅਭਾਗਾ ਬੰਦਾ ਵੀ, ਜਿਹਨੂੰ ਲੋਕ ਕਹਿੰਦੇ ਸਨ ਇਹਦੇ ਭਾਗ ਚੰਗੇ ਨਹੀਂ, ਇਹ ਤਾਂ ਮੰਦੇ ਭਾਗਾਂ ਵਾਲਾ ਹੈ, ਇਹਦੇ ਮੱਥੇ ਨਾ ਲੱਗ ਜਾਇਓ। ਸਤਸੰਗੀਓ, ਸਚਾਈ ਜੇ ਜੇ ਅਭਾਗਾ ਬੰਦਾ ਵੀ ਕੋਈ ਮਹਾਂਪੁਰਖਾਂ ਦੇ ਦਰਸ਼ਨ ਕਰ ਲੈਂਦਾ ਸੀ ਨਾ, ਉਹ ਵੀ ਚੰਗੇ ਭਾਗਾਂ ਵਾਲਾ ਬਣ ਜਾਂਦਾ ਸੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।